ਇਹਦੀ ਛੱਤੀ ਵਾਰੀ ਟੈਸਟ ਹੁੰਦੇ, ਜੇ ਡਰੱਗ ਕਰਦਾ ਕੋਈ ਕਿਸੇ ਨੂੰ ਯੂ ਐਸ ਦੇ ਡਰਾਈਵਿੰਗ ਤੇ ਰੱਖਦਾ ਕਿਸੇ ਨੂੰ?
ਹੂੰ।
ਤੇ ਚਲੋ ਕਿਸੇ ਨੇ ਨਹੀਂ ਸੁਣੀ, ਫਿਰ ਜਾ ਕੇ ਪੀਸ ਬੌਂਡ ਭਰਤਾ ਤੇ ਮੰਨ ਲਿਆ ਵੀ ਭਾਈ ਮੈਨੂੰ ਮਾਫ ਹੀ ਕਰ ਦਿਓ।
ਹੂੰ ਹੂੰ। ਦੱਸੋ, ਆਪਣੀ ਗਿਲਟੀ ਮੰਨ ਲਈ।
ਜਦ ਜਦ ਕਿ ਕੀਤਾ ਹੀ ਕੁਛ ਨਹੀਂ ਤੇ ਗਿਲਤੀ ਮੰਨ ਲਈ।
ਕੀਤਾ ਵੀ ਕੁਛ ਨਹੀਂ। ਹੂੰ।
ਮੈਨੂੰ ਵਕੀਲ ਕਹਿੰਦਾ ਵੀ ਤੂੰ ਇੱਥੇ ਪੱਚੀ ਹਜ਼ਾਰ ਡਾਲਰ ਤੇਰਾ ਲੱਗਣਾ ਆਪਣੀ ਜਾਨ ਬਚਾਉਣ ਦਾ।
ਮਾਈ ਗॉड।
ਉਹਨੂੰ ਫ੍ਰੀ ਵਕੀਲ ਕਰਨੇ ਵਾਲਾ ਬੰਦਾ, ਸਾਰੀ ਜ਼ਿੰਦਗੀ ਟਰੱਕ ਚਲਾ ਚਲਾ ਕੇ ਸਾਡੇ ਬੁਰੇ ਹਾਲ ਹੋ ਗਏ, ਘਰ ਵੀ ਲੈ ਕੇ ਦਿੱਤਾ, ਸਭ ਕੁਝ ਲੈ ਕੇ ਦਿੱਤਾ ਜੀ, ਅੱਧ ਮੇਰਾ ਲੈ ਲੈ, ਅੱਧ ਕੀ ਸਾਰਾ ਹੀ ਤੁਹਾਡਾ ਭਾਈ, ਪਰ ਲੈਣ ਵਾਲੀ ਤਾਂ ਨੀਤ ਰੱਖੋ।
ਹੂੰ। ਹੂੰ।
ਅੱਧ ਬੰਦੇ ਨੇ ਲੈ ਕੇ ਕਿੱਥੇ ਨੂੰ ਜਾਣਾ ਹੁੰਦਾ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਸੋ ਬੱਚੇ ਆ, ਬੱਚਿਆਂ ਨੂੰ ਮਿਲਣ ਮੈਂ ਨਹੀਂ ਮਿਲਣ ਦੇਣੇ, ਕਰ ਲਓ ਜੋ ਕਰਨਾ। ਜਦੋਂ ਇਦਾਂ ਦੀਆਂ ਗੱਲਾਂ ਇਨਵੋਲਵ ਹੁੰਦੀਆਂ, ਬੰਦਾ ਕਿਹਨੂੰ ਮੈਂ ਦੁੱਖ ਦੱਸਾਂ ਆਪਣਾ, ਕਿਹਤੋਂ ਪਿੱਟਾਂ ਦੱਸੋ ਮੈਨੂੰ, ਕੋਈ ਸੁਣਦਾ ਹੀ ਨਹੀਂ।
ਹੂੰ। ਬਿਲਕੁਲ।
ਫਿਰ ਜਦੋਂ ਕੋਈ ਗੱਲ ਰਿਸ਼ਤੇਦਾਰਾਂ 'ਚ ਜਾਂਦੀ ਆ, ਰਿਸ਼ਤੇਦਾਰ ਗੱਲਾਂ ਬਾਤਾਂ ਸੁਣਦੇ ਆ, ਉਹ ਪਹਿਲਾਂ ਰਾਮ ਕਹਾਣੀ ਸਾਰੀ ਸੁਣ ਲੈਣੀ ਹੁੰਦੀ ਆ ਏ ਟੂ ਲੈ ਕੇ ਜ਼ੈਡ ਤੱਕ।
ਹੂੰ ਹੂੰ ਹੂੰ।
ਬਾਅਦ ਚ ਬੰਦੇ ਦੀਆਂ ਅਠਾਨਵੇਂ ਦਲੀਲਾਂ, ਲੇਡੀ ਦੇ ਦੋ ਹੰਝੂ, ਇੱਕ ਬਰਾਬਰ ਆ।
That's true.
ਸੋ ਬੜਾ ਪਿੱਟ ਪਿੱਟ ਦੇਖ ਲਿਆ। ਅੱਜ ਮੈਨੂੰ ਇਸ ਡਰਾਮੇ 'ਚ ਪਏ ਨੂੰ ਤਿੰਨ ਸਾਲ ਹੋ ਗਏ ਆ।
My God.
ਯਕੀਨ ਜਾਣਿਓ, ਮੈਂ ਦੁਖੀ ਹਿਰਦੇ ਨਾਲ ਕਹਿਣਾ ਚਾਹੁੰਦਾ, ਮੈਂ ਫਿਰ ਰਿਪੀਟ ਕਰ ਦਿੰਦਾ, ਮੈਂ ਇਨ-ਲਾਜ਼ ਨੂੰ ਗਲਤ ਨਹੀਂ ਕਹਿ ਰਿਹਾ, ਮੈਂ ਆਪਣਾ ਪਿੱਟਣਾ ਪਿੱਟ ਰਿਹਾ ਸਿਰਫ।
ਜੀ।
ਯਕੀਨ ਜਾਣਿਓ, ਨਾ ਤਾਂ ਕਾਨੂੰਨ ਨੇ ਸੁਣੀ ਤੇ ਨਾ ਕਿਸੇ ਰਿਸ਼ਤੇਦਾਰ ਨੇ ਸੁਣੀ।
ਹੂੰ
ਉਹ ਬਸ ਮੈਨੂੰ ਜਿਸ ਬੰਦੇ ਨੇ ਸਲਾਹ ਦਿੱਤੀ, ਉਹ ਕਹਿੰਦਾ ਵੀਰ ਤੂੰ ਆਪਣਾ ਆਪ ਨਾ ਖਰਾਬ ਕਰੀਂ, ਆਪਣੇ ਆਪ ਨੂੰ ਬਿਲਟ ਕਰ।
ਹੂੰ ਹੂੰ।
ਤੇ ਮੈਨੂੰ ਖਰਚਾ ਦਵੇ, ਮੈਨੂੰ ਉਹ ਦਵੇ, ਬੈਂਕ ਤੋਂ ਗਵਰਨਮੈਂਟ ਤੋਂ ਕਰਕੇ ਛੱਤੀ ਸੌ ਮੇਰੇ ਤੇ ਕਲੇਮ ਪਾਤਾ ਹਨਾ, ਉਤੋਂ ਧਮਕੀਆਂ, ਤੈਨੂੰ ਐ ਕਰ ਦਾਂਗੇ, ਇੰਡੀਆ ਚੱਲ ਤੈਨੂੰ ਏਦਾਂ ਕਰ ਦਿਆਂਗੇ, ਓਦਾਂ ਕਰ ਦਿਆਂਗੇ, ਏਦਾਂ ਦਾ ਬਕਵਾਸ ਹਨਾ।
Can't believe. ਹੂੰ ਹੂੰ।
ਸੋ ਬੰਦਾ ਨਾ ਤਾਂ ਕੈਨੇਡਾ 'ਚ ਸੇਫ ਹੈ ਤੇ ਨਾ ਇੰਡੀਆ 'ਚ ਸੇਫ ਹੈ। ਦੱਸੋ ਮੈਂ ਕੀਤਾ ਕੀ?
ਹੂੰ
ਕੈਨੇਡਾ ਲਿਆਂਦਾ ਸਭ ਕੁਝ ਤੁਹਾਡੀ, ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦਾ ਇੱਕ ਰੁਪਈਆ ਤੱਕ ਦਾ ਲਵਾਇਆ ਨਹੀਂ ਕਿਤੇ ਅਸੀਂ।
ਹੂੰ
ਉਹ ਉਲਟਾ ਘਰ ਦੇ ਵਿੱਚ ਨਾਂ ਵੀ ਉਹਦਾ ਪਵਾਇਆ, ਪ੍ਰੋਪਰ ਮਹਾਰਾਣੀ ਬਣਾ ਕੇ ਲੇਡੀ ਨੂੰ ਰੱਖਿਆ।
ਹੂੰ ਹੂੰ।
ਤੇ ਗੱਲਾਂ ਹੋ ਸਕਦਾ ਕੁਝ ਨਿੱਕੀਆਂ ਨਿੱਕੀਆਂ ਹੋਣ, ਪਰ ਲੜਾਈ ਜਦੋਂ ਵੱਧ ਜਾਂਦੀ ਆ, ਪਿੱਛੇ ਮਾਂ-ਬਾਪ ਦੀ ਇਨਵੋਲਵਮੈਂਟ ਆ ਜਿਹੜੀ।
ਜੀ।
ਉਹ ਇਹ ਨਹੀਂ ਕਹਿ ਰਹੇ ਵੀ ਬੇਟੇ ਤੂੰ ਆਪਣੇ ਹਸਬੰਡ ਨਾਲ ਬੈਠ ਕੇ ਗੱਲ ਨਿਬੇੜ, ਉਹ ਕਹਿ ਰਿਹਾ ਵੀ ਇਹ ਇਦਾਂ ਕਹਿਣ ਵਾਲਾ ਕੌਣ ਹੁੰਦਾ।
ਹੂੰ ਹੂੰ।
ਜਾਂ ਚਲੋ ਹੋ ਸਕਦਾ ਜਦੋਂ ਮੈਂ ਵੀ ਕਿਸੇ ਨੂੰ ਕਹਾਂ, ਉਹ ਮੈਨੂੰ ਵੀ ਇਹੀ ਕੋਈ ਕਹੂਗਾ ਵੀ ਉਹ ਇਦਾਂ ਕਹਿਣ ਵਾਲੀ ਕੌਣ ਹੁੰਦੀ, ਪਰ ਨਹੀਂ, ਜਦੋਂ ਹਸਬੰਡ ਵਾਈਫ ਦੀ ਗੱਲ ਆ ਨਾ, ਉਹ ਬਹਿ ਕੇ ਸੌਰਟ ਆਊਟ ਹੋ ਸਕਦੀ ਆ।
ਬਿਲਕੁਲ।
ਨਾ ਤੂੰ ਆਪਣੇ ਨੂੰ ਵਿੱਚ ਸੱਦ, ਨਾ ਮੈਂ ਆਪਣੇ ਨੂੰ ਸੱਦਾਂ, ਗੁੱਡੋ ਜੀ ਆਪਣੀ ਜ਼ਿੰਦਗੀ ਆ, ਇਹਨੂੰ ਅੱਗੇ ਵਧਾਇਆ ਜਾਵੇ।
ਬਿਲਕੁਲ। ਬਿਲਕੁਲ।
ਪਰ ਮੈਂ ਦਿਲ ਦੀ ਗੱਲ ਕਰਦਾ, ਮੇਰਾ ਕਿਸੇ ਨੇ ਡਿਪਰੈਸ਼ਨ ਨਹੀਂ ਦੇਖਿਆ, ਨਾ ਮੈਨੂੰ ਮੇਰੀ ਕਿਸੇ ਨੇ ਸੁਣੀ ਨਹੀਂ ਭੈਣੇ, ਸੱਚ ਦੱਸਾਂ। ਅੱਜ ਆਪਣੇ ਆਪ ਦੇ ਵਿੱਚ ਮੈਂ ਰਹਿਣਾ, ਮੈਂ ਦੇਖਦਾ ਹੁੰਦਾ ਜੋ ਹੋਊਗਾ ਦੇਖਿਆ ਜਾਊਗਾ।
ਸੋ ਸੈਡ।
ਜੇ ਮੈਨੂੰ ਜੇਲ੍ਹ ਹੋ ਜਾਵੇ, ਮੈਂ ਜੇਲ੍ਹ 'ਚ ਵੀ ਰਹਿਣ ਨੂੰ ਤਿਆਰ ਆ, ਤੇ ਜੇ ਮੈਂ ਬਾਹਰ ਆ ਤਾਂ ਮੈਂ ਬਾਹਰ ਰਹਿਣ ਨੂੰ ਵੀ ਤਿਆਰ ਆ, ਪਰ ਮੇਰੀ ਜ਼ਿੰਦਗੀ ਜਿੱਦਾਂ ਨਾ ਮਿੱਟੀ ਹੋ ਗਈ, ਕੁਛ ਨਹੀਂ ਨਿਕਲਿਆ, ਕੁਛ ਨਹੀਂ ਨਿਕਲਿਆ, ਸੱਚ ਜਾਣਦਾ ਮੈਂ।
ਹੂੰ ਹੂੰ। ਸੋ ਸੈਡ। ਯਾ, ਨੋ।
ਤੇ ਮੈਂ ਉਹਨੂੰ ਵੀ ਨਹੀਂ ਮਾੜਾ ਕਹਿਣਾ, ਜਿਹਦੇ ਵਸਦੇ ਰਹਿਣ, ਮੇਰੀ ਵਾਈਫ ਵੀ ਚੰਗੇ ਵਸਦੇ, ਉਹਨਾਂ ਦੇ ਘਰ ਦੇ ਵੀ ਵਸਦੇ ਰਹਿਣ, ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਬੰਦੇ ਦੀ ਸੁਣਵਾਈ ਹੈ ਨਹੀਂ, ਸੱਚ ਜਾਣਿਓ।
ਹੂੰ। ਨਹੀਂ ਹੈ। ਬਿਲਕੁਲ।
ਸੋ ਮੈਂ ਇੱਥੋਂ ਇਹ ਕਹੂੰਗਾ, ਵਿਆਹ ਨਾ ਕਰਾਇਓ ਮਿੱਤਰੋ, ਜੇ ਕਰਾਉਣਾ ਆ ਤਾਂ ਬਰਾਬਰ ਵਾਲੀ ਕੁੜੀ ਨਾਲ ਕਰਾਇਓ। ਜਦੋਂ ਵਿਆਹ ਕਰਾਉਣਾ ਉਹਨੂੰ ਕਹੋ ਮਰਜ਼ੀ ਮੇਰੇ ਟੈਸਟ ਕਰਾ ਲਓ। ਮੈਂ ਜੇ ਹੁਣ ਡਰਾਈਵਰ ਆ, ਇਹਦੀ ਛੱਤੀ ਵਾਰੀ ਟੈਸਟ ਹੁੰਦੇ, ਜੇ ਡਰੱਗ ਕਰਦਾ ਕੋਈ ਕਿਸੇ ਨੂੰ।